ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮੰਡੀ ਅਹਿਮਦਗੜ੍ਹ ਬੌਬੀ ਮਾਲ ਜਵੈਲਰ ਤੇ। ਇੱਥੇ ਪਹੁੰਚਣ ਦਾ ਸਭ ਤੋਂ ਵੱਡਾ ਕਾਰਨ ਕੀ ਹੈ ਕਿ ਜਿਵੇਂ ਤੁਹਾਨੂੰ ਪਤਾ ਨਰਾਤੇ ਆ ਗਏ ਹੈ ਨਾ, ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਗਿਆ, ਦੀਵਾਲੀ ਆ ਗਈ, ਤੇ ਦੀਵਾਲੀ ਤੱਕ ਬਾਈ ਹੁਣ ਇੱਕ ਬਹੁਤ ਵੱਡੀ ਆਫਰ ਲਾ ਰਹੇ ਨੇ। ਆਫਰ ਲਾ ਰਹੇ ਨੇ ਇਹ ਵੀ ਜਿੰਨਾ ਵੀ ਤੁਸੀਂ ਗੋਲਡ ਦਾ ਸਮਾਨ ਇਹਨਾਂ ਨੂੰ ਤਿਆਰ ਕਰਾਓਗੇ, ਉਹ ਸਾਰਾ ਵਿਦਆਊਟ ਲੇਬਰ ਤੁਹਾਨੂੰ ਵੀ ਤਿਆਰ ਕਰਕੇ ਦੇਣਗੇ। ਬਾਈ ਜੀ, ਬਿਲਕੁਲ ਸਹੀ ਗੱਲ ਹੈ ਇਹ?
ਬਿਲਕੁਲ ਵੀਰ ਜੀ, ਸਹੀ ਗੱਲ ਆ।
ਠੀਕ ਆ ਜੀ।
ਜੋ ਵੀ ਅਸੀਂ ਸੋਨੇ ਦਾ ਸਮਾਨ ਦਵਾਂਗੇ ਤਿਆਰ ਕਰਕੇ ਜਾਂ ਸਾਡੇ ਕੋਲ ਤਿਆਰ ਪਿਆ ਵਾ ਆਲਰੇਡੀ, ਉਹ ਸਾਰਾ ਟੋਟਲ ਫ੍ਰੀ ਲੇਬਰ ਆ, ਜਿੰਨਾ ਵੀ ਸਮਾਨ ਹੋਊਗਾ।
ਹਾਂਜੀ। ਹਾਂਜੀ। ਠੀਕ ਆ ਜੀ। ਠੀਕ ਆ ਜੀ।
ਤੇ ਇਹ ਨਰਾਤਿਆਂ ਤੋਂ ਲੈ ਕੇ ਦੀਵਾਲੀ ਤੱਕ ਦੀ ਸਾਡੀ ਆਫਰ ਆ ਦੁਕਾਨ ਤੇ।
ਹਾਂਜੀ। ਲਓ ਜੀ, ਦੀਵਾਲੀ ਤੱਕ ਬਾਈ ਕਹਿੰਦਾ ਆਫਰ ਆ, ਤੇ ਆਪਣਾ ਐਡਰੈਸ ਬੋਲ ਦਿਓ ਮਾੜਾ ਜਿਹਾ ਜੀ।
ਬੌਬੀ ਮਾਲ ਜੁਐਲਰ, ਮੰਡੀ ਅਹਿਮਦਗੜ੍ਹ, ਰੇਲਵੇ ਰੋਡ, ਨੇੜੇ ਚੌਧਰੀ ਸਵੀਟ ਸ਼ਾਪ।
ਹਾਂਜੀ। ਤੇ ਇੱਕ ਆਪਣਾ ਤੁਹਾਨੂੰ ਸਕਰੀਨ ਤੇ ਨਾ ਨੰਬਰ ਸ਼ੇਅਰ ਕਰ ਦਾਂਗੇ ਨਾ, ਤੁਸੀਂ ਦੂਰੋਂ ਵੀ ਆਉਣਾ ਨਾ ਇੱਕ ਵਾਰ ਕੰਟੈਕਟ ਕਰਕੇ ਇੱਥੇ ਸ਼ਾਪ ਤੇ ਪਹੁੰਚ ਸਕਦੇ ਹੋ। ਤੇ ਹਾਂਜੀ ਵੀਰੇ।
ਆਜੋ ਸਾਰੇ ਜਾਣੇ ਤੁਸੀਂ ਤੇ ਆਪਾਂ ਤੁਹਾਨੂੰ ਡਿਜ਼ਾਈਨਿੰਗ ਦਿਖਾਈਏ ਸਾਰੀ।
ਹਾਂਜੀ। ਠੀਕ ਆ ਜੀ।
ਤੇ ਇਹਦੇ ਵਿੱਚ ਜੋ ਵੀ ਸਾਡੇ ਕੋਲ ਡਿਜ਼ਾਈਨਿੰਗ ਅਵੇਲੇਬਲ ਆ, ਤੇ ਉਹਦੇ ਤੋਂ ਇਲਾਵਾ ਸਾਡੇ ਕੋਲੇ ਚਾਂਦੀ ਦਾ ਜੋ ਵੀ ਗੋਲਡ ਦਾ ਜਾਂ ਚਾਂਦੀ ਦਾ ਸਮਾਨ ਆ, ਸਾਰਾ ਹਾਲਮਾਰਕ ਚਾਂਦੀ ਆ ਤੇ ਹਾਲਮਾਰਕ ਹੀ ਗੋਲਡ ਆ।
ਹਾਂਜੀ। ਹਾਂਜੀ। ਓਕੇ ਓਕੇ।
ਜੋ ਅਸੀਂ ਰੈਡੀ ਕਰਕੇ ਦਿੰਨੇ ਆ, ਸਾਰਾ ਹਾਲਮਾਰਕ ਹੀ ਸਮਾਨ ਦਿੰਨੇ ਆ। ਵਿਦਆਊਟ ਹਾਲਮਾਰਕ ਸਾਡੇ ਕੋਲੇ ਕੋਈ ਗੋਲਡ ਨਾ ਚਾਂਦੀ ਦੀ ਜੁਐਲਰੀ ਕੋਈ ਨਹੀਂ ਹੁੰਦੀ ਹੈਗੀ ਜੀ।
ਠੀਕ ਆ ਜੀ।
ਆਜੋ।
ਲਓ ਜੀ, ਤੇ ਮਤਲਬ ਸਾਰਾ ਮਾਰਕ ਵਾਲਾ ਸੋਨਾ ਹੋਊਗਾ ਹੈ ਜੀ?
ਬਿਲਕੁਲ, ਸੋਨਾ ਚਾਂਦੀ ਸਾਰੀ ਮਾਰਕ ਵਾਲੀ ਹੋਊਗੀ ਸਾਡੇ ਕੋਲੇ।
ਹਾਂ, ਚਾਂਦੀ ਵੀ ਚਾਲੀ ਵੀ। ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਸਾਡੇ ਕੋਲੇ ਇਟਾਲੀਅਨ ਚ ਸੈੱਟ ਵੀ ਨੇ ਭਈਆ ਸਾਰੇ।
ਓਕੇ ਓਕੇ। ਲਓ ਜੀ, ਆਹ ਸੈੱਟ ਆ ਗਿਆ ਅਲਟਾਨੀਅਨ ਦੇ ਵਿੱਚ ਨਾ।
ਹਾਂ ਹਾਂ, ਇਟਾਲੀਅਨ ਚ ਚੇਨਾਂ ਅਵੇਲੇਬਲ, ਸਾਰੇ ਸੈੱਟ ਗੋਲਡ ਦੇ ਵਿੱਚ ਸਾਡੇ ਕੋਲੇ।
ਓਕੇ। ਆਹ ਚੈਨ ਆ ਗਈਆਂ ਜੀ। ਠੀਕ ਆ। ਲਓ ਜੀ, ਆਹ ਸੈੱਟ ਮਿਲ ਜਾਣਗੇ ਸਾਰੇ ਤੁਹਾਨੂੰ ਹੈ ਨਾ, ਇੱਦਾਂ ਦੇ ਡਿਜ਼ਾਈਨ।
ਜੀ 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 ਜੀ।
ਬਾਕੀ ਡਿਜ਼ਾਈਨ ਆਪਣੇ ਅਕੋਰਡਿੰਗ ਵੀ ਕੋਈ ਤਿਆਰ ਕਰਾ।
ਡਿਜ਼ਾਈਨਿੰਗ ਆਪਣੇ ਅਕੋਰਡਿੰਗ ਵੀ ਤੁਸੀਂ ਡਿਜ਼ਾਈਨਿੰਗ ਪਸੰਦ ਕਰਕੇ ਵੀ ਰੈਡੀ ਕਰਵਾ ਸਕਦੇ ਹੋ।
ਓਕੇ ਓਕੇ। ਲਓ ਜੀ। ਹਾਂਜੀ।
ਸਾਡੇ ਕੋਲੇ ਸਾਰਾ ਚਾਂਦੀ ਦਾ ਜਿੰਨਾ ਵੀ ਹਾਲਮਾਰਕ ਜੁਐਲਰੀ ਇਟਾਲੀਅਨ ਦੇ ਵਿੱਚ ਅਵੇਲੇਬਲ ਆ, ਹਰ ਇੱਕ ਆਈਟਮ ਸਾਡੇ ਕੋਲੇ
ਓਕੇ। ਮਤਲਬ ਕਿ ਸਾਰਾ, ਮਤਲਬ ਜਿੰਨਾ ਵੀ ਚਾਹੇ ਸੋਨਾ ਚਾਹੇ ਚਾਂਦੀ, ਉਹ ਮਾਰਕ ਵਾਲੀ ਹੋਊਗੀ।
ਸਾਰੀ ਮਾਰਕ ਵਾਲੀ ਹੋਊਗੀ।
ਠੀਕ ਆ ਜੀ। ਅਤੇ ਡਿਜ਼ਾਈਨ ਆਪਣੇ ਅਕੋਰਡਿੰਗ ਹੁੰਦਾ, ਮਤਲਬ ਕਿਸੇ ਨੇ ਤਿਆਰ ਕਰਵਾਉਣਾ ਨਾ।
ਅਸੀਂ ਵਿਦਆਊਟ ਮਾਰਕ, ਹਾਂ, ਜਿਹੜਾ ਆਪਣੇ ਰਿਕਾਰਡਿੰਗ ਅਗਲੇ ਨੇ ਤਿਆਰ ਕਰਵਾਉਣਾ ਉਹ ਵੀ ਰੈਡੀ ਹੋ ਜਾਊਗਾ।
ਠੀਕ ਆ ਠੀਕ ਆ।
ਪੁਰਾਣੀ ਜੁਐਲਰੀ, ਨਵੀਂ ਜੁਐਲਰੀ ਸਾਰੀ ਰੈਡੀ ਹੋਊਗੀ ਜੀ।
ਹੂੰ ਅਤੇ ਦੀਵਾਲੀ ਤੱਕ ਜਿਹੜੀ ਤੁਸੀਂ ਦੱਸਿਆ ਆਫਰ ਚੱਲੂਗੀ ਤੁਹਾਡੀ?
ਬਿਲਕੁਲ ਬਿਲਕੁਲ, ਸਾਡੀ ਦੀਵਾਲੀ ਤੱਕ ਸਾਰੀ ਆਫਰ ਆ ਤੇ ਉਹਦੇ ਵਿੱਚ ਜਾਣੀ ਕਿ ਤੁਸੀਂ ਲਾ ਲਓ ਵੀ ਸਾਰੀ ਲੇਬਰ ਟੋਟਲ ਫ੍ਰੀ ਆ ਸੋਨੇ ਦੇ ਉੱਤੇ।
ਓਕੇ। ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਲਓ ਜੀ, ਸੋਨੇ ਉੱਤੇ ਬਾਈ ਕਹਿੰਦਾ ਜਿਵੇਂ ਹੈ ਨਾ ਦੀਵਾਲੀ ਤੱਕ ਵੀ ਆਫਰ ਆ, ਵੀ ਲੇਬਰ ਬਿਲਕੁਲ ਫ੍ਰੀ ਆ। ਹਾਂਜੀ।
ਲਓ, ਸਾਡੇ ਕੋਲੇ ਨਵੀਆਂ ਨਵੀਆਂ ਆਈਟਮਾਂ, ਜਿਵੇਂ ਗਿਫਟਡ ਆਈਟਮਾਂ ਨੇ, ਜਿਵੇਂ ਅੱਜ ਕੱਲ੍ਹ ਦੀਵਾਲੀ 'ਤੇ ਚੱਲਦੀਆਂ ਨੇ ਦੇਣ ਵਾਸਤੇ।
ਓਕੇ। ਠੀਕ। ਓਕੇ।
ਹਨੂਮਾਨ ਚਾਲੀਸਾ ਸਾਰੀ ਚਾਂਦੀ ਦੇ ਵਿੱਚ ਆਈ ਹੈ ਸਾਡੇ ਕੋਲੇ ਤੇ ਸਪੈਸ਼ਲ ਸਾਰੀ ਹਨੂਮਾਨ ਚਾਲੀਸਾ ਸਿਰਫ ਪੰਦਰਾਂ ਸੌ ਰੁਪਏ ਦਾ ਪੀਸ ਆ ਇਹ, ਸਿਰਫ ਪੰਦਰਾਂ ਸੌ ਰੁਪਏ ਦਾ, ਚਾਂਦੀ ਦੇ ਵਿੱਚ ਆ ਜੀ।
ਠੀਕ ਆ ਜੀ। ਓਕੇ। ਇਹ ਵਾਲਾ ਪੰਦਰਾਂ ਸੌ ਦਾ, ਇਹ ਚਾਂਦੀ ਦੇ ਵਿੱਚ ਆ ਜੀ।
ਤੇ ਆਹ ਵਾਲਾ ਦੋ ਹਜ਼ਾਰ ਰੁਪਏ ਦਾ, ਥੋੜ੍ਹਾ ਜਿਹਾ ਬੜਾ ਸਾਈਜ਼ ਆ ਜਾਂਦਾ, ਇਹ ਦੋ ਹਜ਼ਾਰ ਦਾ ਵਾ।
ਠੀਕ ਆ ਜੀ।
ਸਾਡੇ ਕੋਲੇ ਚਾਂਦੀ ਦੇ ਵਿੱਚ ਹੀ ਜਪਜੀ ਸਾਹਿਬ ਤੇ ਹਨੂਮਾਨ ਚਾਲੀਸਾ, ਜਿਸ ਤਰ੍ਹਾਂ ਦੇਖੋ ਸਾਡੇ ਕੋਲੇ, ਤੇ ਇਹ ਗੋਲਡ ਪਲੇਟਡ ਨੇ ਸਾਰੇ ਅੰਦਰੋਂ, ਇਹ ਗੋਲਡ ਪਲੇਟਡ ਨੇ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਗਣਪਤੀ ਜੀ ਦੀ ਆਰਤੀ ਹੈ, ਸਾਰੀ ਗੋਲਡ ਪਲੇਟਡ ਆ।
ਓਕੇ।
ਤੇ ਇਹਦੇ ਵਿੱਚ ਜਿਵੇਂ ਸ਼੍ਰੀ ਰਾਮ, ਸ਼ਿਵ ਭੋਲੇਨਾਥ ਨੇ, ਇਹ ਸਾਰੇ ਚਾਂਦੀ ਦੇ ਨੇ, ਗੋਲਡ ਐਮਰੋਡ ਦੇ ਵਿੱਚ ਨੇ, ਪਿਓਰ ਚਾਂਦੀ 'ਚ ਨੇ ਸਾਰੇ A to Z।
ਹਾਂਜੀ। ਠੀਕ ਠੀਕ ਆ ਜੀ।
Gold ਦਾ ਸਾਰਾ ਸਮਾਨ, ਚਾਂਦੀ ਦਾ ਸਾਰਾ ਸਮਾਨ। ਜਿਸ ਤਰ੍ਹਾਂ ਚਾਂਦੀ ਦੀਆਂ ਜੁੱਤੀਆਂ ਆ ਗਈਆਂ ਸਾਡੇ ਕੋਲੇ, ਇਹ ਵੀ ਸਾਰੀਆਂ ਪਿਓਰ ਚਾਂਦੀ 'ਚ ਨੇ, ਦੂਸਰੀਆਂ ਅਸੀਂ ਸੇਲ ਹੀ ਨਹੀਂ ਕਰਦੇ ਹੈਗੇ ਸਮਾਨ।
ਹਾਂਜੀ। Okay okay okay
A to Z ਸਮਾਨ ਜਿੰਨਾ ਵੀ ਸਾਡੇ ਕੋਲੋਂ ਤੁਸੀਂ ਮਿਲੂਗਾ, ਜਾਂ ਹਾਲਮਾਰਕ ਮਿਲੂਗਾ ਜਾਂ ਪਿਓਰ ਮਿਲੂਗਾ।
okay ਠੀਕ ਆ ਜੀ।
ਅਸੀਂ ਦੂਸਰਾ ਸਮਾਨ ਸੇਲ ਹੀ ਨਹੀਂ ਕਰਦੇ ਹੈਗੇ।
ਓਕੇ
ਜਿਵੇਂ ਅੱਜ ਕੱਲ੍ਹ ਲੋਕੀ ਕਰੀ ਜਾਂਦੇ ਨੇ, ਪਰ ਅਸੀਂ ਨਹੀਂ ਕਰਦੇ ਇਸ ਤਰ੍ਹਾਂ ਦਾ ਕੰਮ। ਅਸੀਂ ਕਹਿੰਦੇ ਵੀ ਜੋ ਕਸਟਮਰ ਸਾਡੇ ਕੋਲੇ ਆਇਆ, ਸਾਡਾ ਭੈਣ ਭਰਾ ਬਣ ਕੇ ਆਇਆ, ਤਾਂ ਅਸੀਂ ਸਾਰਿਆਂ ਨੂੰ ਸਮਾਨ ਵਧੀਆ ਹੀ ਦੇਣਾ ਵਾ।
ਓਕੇ। ਹਾਂਜੀ। ਠੀਕ ਆ ਜੀ।
ਤੇ ਇਦੋਂ ਇਲਾਵਾ ਤਾਂ ਅਸੀਂ ਕਦੇ ਸਮਾਨ ਵੇਚਿਆ ਹੀ ਨਹੀਂ ਹੈ।
ਓਕੇ।
ਧੰਨਵਾਦ।
ਹਾਂਜੀ
ਜਿਸ ਤਰ੍ਹਾਂ ਅੱਜ ਕੱਲ੍ਹ ਸਾਡੇ ਕੋਲੇ ਪਲ- ਪਾਇਲਾਂ ਚੱਲਦੀਆਂ ਨੇ ਆਪਣੇ ਕੋਲੇ, ਜਿਵੇਂ ਵਿਆਹ ਸ਼ਾਦੀ ਵਾਸਤੇ ਬੱਚਿਆਂ ਵਾਸਤੇ ਪਾਇ ਪੰਜੇਬਾਂ ਲੈ ਕੇ ਜਾਂਦੇ ਨੇ, ਬਹੂਆਂ ਵਾਸਤੇ ਪੰਜੇਬਾਂ ਨੇ।
ਹਾਂਜੀ।
ਸੋਹਣੇ ਸੋਹਣੇ ਡਿਜ਼ਾਈਨ ਸਾਡੇ ਕੋਲੇ ਸਾਰੇ ਅਵੇਲੇਬਲ ਨੇ।
ਠੀਕ ਆ ਜੀ।
ਚਾਂਦੀ ਦੀਆਂ ਚੂੜੀਆਂ, ਕੜੇ, ਜੈਂਟਸ ਪੂਰੇ ਟੌਪ ਟੌਪ ਦੇ। ਅੱਜ ਕੱਲ੍ਹ ਬੱਚੇ ਚੱਲਦੇ ਆ, ਮੋਮ ਐਂਡ ਡੈਡ ਵਾਲਾ ਕੜਾ ਦੇਖੋ ਕਿੰਨਾ ਸੋਹਣਾ ਵਾ।
ਠੀਕ ਆ ਜੀ।
ਸਾਰਾ ਹਾਲਮਾਰਕ ਚਾਂਦੀ ਆ ਸਾਡੇ ਕੋਲੇ।
ਠੀਕ ਆ ਜੀ।
ਦੂਸਰੀ ਅਸੀਂ ਸੇਲ ਹੀ ਨਹੀਂ ਕਰਦਾ ਹੈਗੇ, ਨਾ ਸੋਨਾ ਸੇਲ ਕਰੀਏ ਤੇ ਨਾ ਹੀ ਚਾਂਦੀ।
ਓਕੇ।
ਜਿਵੇਂ ਅੱਜ ਕੱਲ੍ਹ ਆਹ ਦੇਖੋ ਚੂੜੀਆਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗਾਂ ਨੇ ਸਾਡੇ ਕੋਲੇ, ਬਹੁਤ ਵਧੀਆ ਵਧੀਆ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ। ਲਓ ਜੀ।
ਅੱਜ ਆ ਸੈੱਟ ਰੈਡੀ ਕੀਤਾ ਸੀਗਾ ਆਰਡਰ ਦਾ, ਤੇ ਅੰਟੀਕ ਸੈੱਟ ਆ ਸਾਰਾ।
ਓਕੇ ਓਕੇ। ਲਓ।
ਤੇ ਆਹ ਚਾਂਦੀ ਦਾ ਆ ਗਿਆ ਜੀ, ਚਾਂਦੀ ਦੇ ਸਿੱਕੇ ਆ ਗਏ, ਇਹ ਵੀ ਪਿਓਰ ਚਾਂਦੀ 'ਚ ਹੀ ਨੇ ਸਾਡੇ ਕੋਲੇ।
ਓਕੇ।
ਨਹੀਂ ਤਾਂ ਆਮ ਵੀ ਕਈਆਂ ਕੋਲੇ ਬਹੁਤ ਘੱਟ ਚਾਂਦੀ ਵਾਲੇ ਸਿੱਕੇ ਹੁੰਦੇ ਨੇ, ਸਾਡੇ ਕੋਲੇ ਸਾਰਾ ਪਿਓਰ ਭਾਂਡਾ ਹੋਊਗਾ, ਪਿਓਰ ਚਾਂਦੀ ਦਾ ਸਮਾਨ ਹੋਊਗਾ।
ਠੀਕ ਆ ਜੀ। ਹਾਂਜੀ ਹਾਂਜੀ। ਠੀਕ ਆ ਜੀ।
ਦੂਸਰਾ ਅਸੀਂ ਸਮਾਨ ਨਹੀਂ ਵੇਚਦੇ। ਜਿਵੇਂ ਬਿਲਕੁਲ ਜੀ ਬਿਲਕੁਲ, ਸਾਰੇ A to Z available ਨੇ ਸਾਡੇ ਕੋਲੇ ਸਾਰਾ।
ਲਓ ਜੀ, ਉਹ ਚਾਂਦੀ ਦੇ ਭਾਂਡੇ ਆ ਗਏ ਸਾਰੇ, ਹੈ ਨਾ ਜੀ? okay. ਠੀਕ ਆ ਜੀ।
ਤੇ ਜੋਤਾਂ ਆ ਗਈਆਂ ਚਾਂਦੀ ਦੀਆਂ, ਜਿਵੇਂ ਆਪਣੇ ਕੋਲ ਦੀਵਾਲੀ ਟਾਈਮ ਜੋਤ ਲੈ ਕੇ ਜਾਂਦੇ ਨੇ, ਸਾਰੀ ਪਿਓਰ ਦੀ ਜੋਤ ਆ।
ਹਾਂਜੀ। ਓਕੇ। ਇਹਦੇ ਨਾਲ ਹਰ ਇੱਕ ਸਾਈਜ਼ ਮਿਲ ਜੂ, ਹੈ ਨਾ ਜੀ?
ਤੇ ਆ ਹਾਂ, ਇਹ ਇੱਕ ਸਾਈਜ਼ ਤਰ੍ਹਾਂ ਦਾ ਮਿਲ ਜੂਗਾ ਆਪਣੇ ਕੋਲੇ, ਸਾਰਾ ਅਵੇਲੇਬਲ ਆ ਟੋਟਲੀ।
ਓਕੇ ਓਕੇ
ਚਾਂਦੀ ਦੀਆਂ ਮੂਰਤੀਆਂ ਗੀਆਂ ਸ਼੍ਰੀ ਗਣੇਸ਼ ਤੇ ਲక్ష్ਮੀ ਜੀ ਦੀਆਂ, ਤੇ ਆਪਣੇ ਕੋਲੇ ਸ਼੍ਰੀ ਰਾਮ ਦਰਬਾਰ ਬਹੁਤ ਜ਼ਿਆਦਾ ਇਹ ਜ਼ਿਆਦਾ ਚੱਲਦਾ ਵਾ ਦੀਵਾਲੀ ਵਾਲੇ ਟਾਈਮਾਂ ਦੇ ਵਿੱਚ।
ਓਕੇ ਜੀ। ਹਾਂਜੀ। ਓਕੇ।
ਤੇ ਸ਼੍ਰੀ ਕ੍ਰਿਸ਼ਨ ਜੀ ਦਾ ਸਵਰੂਪ ਆ ਗਿਆ। ਇਸ ਤਰ੍ਹਾਂ ਦੀਆਂ ਅਵੇਲੇਬਲ ਸਾਡੇ ਕੋਲੇ ਸਾਰੀਆਂ ਐਮਰੋਡ ਦੇ ਵਿੱਚ ਟੋਟਲ ਅਵੇਲੇਬਲ ਆ ਸਾਰਾ ਚਾਂਦੀ ਦਾ ਵੀ।
ਲਓ ਜੀ। ਹਾਂਜੀ। ਓਕੇ ਜੀ।
ਜੋ ਵੀ ਯਾਨੀ ਕਿ ਕਸਟਮਰ ਮੁੜੂਗਾ ਨਹੀਂ, ਜੋ ਚੀਜ਼ ਚਾਹੀਦੀ ਹੋਊਗੀ, ਨਹੀਂ ਵੀ ਹੋਊਗੀ ਤਾਂ ਆਰਡਰ ਤੇ ਮਿਲ ਜੂਗੀ, ਕੋਈ ਐਸੀ ਗੱਲ ਨਹੀਂ ਨਹੀਂ ਮਿਲੇ, ਸਾਰੀ ਆਈਟਮ ਸਾਡੇ ਕੋਲ ਰੈਡੀ ਹੁੰਦੀ ਆ।
ਠੀਕ ਆ ਜੀ। ਓਕੇ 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 ਅਤੇ ਦੀਵਾਲੀ ਤੱਕ ਜਿਹੜੀ ਤੁਸੀਂ ਆਫਰ, ਉਹ ਦੀਵਾਲੀ ਤੱਕ ਚੱਲੂਗੀ ਤੁਹਾਡੀ, ਹੈ ਨਾ?
ਹਾਂਜੀ ਬਿਲਕੁਲ, ਜਿਹੜੀ ਦੀਵਾਲੀ ਤੱਕ ਅਸੀਂ ਆਫਰ ਲਗਾਈ ਆ ਉਹ ਬਿਲਕੁਲ ਚਲਾਵਾਂਗੇ।
ਹਾਂਜੀ। ਠੀਕ ਆ ਜੀ।
ਨਰਾਤਿਆਂ ਤੋਂ ਲੈ ਕੇ ਦੀਵਾਲੀ ਤੱਕ ਸਾਡੀ ਆਫਰ ਆ ਬਿਨਾਂ ਲੇਬਰ ਤੋਂ, ਤੇ ਸਾਰਾ ਸਮਾਨ ਤੁਹਾਨੂੰ ਹਾਲਮਾਰਕ ਮਿਲੂਗਾ A to Z।
ਠੀਕ ਆ ਜੀ। O ਠੀਕ ਆ ਜੀ।
ਸਾਡਾ ਮੇਨ ਮਕਸਦ ਵੀਡੀਓ ਪਾਉਣ ਦਾ ਇਹ ਆ ਵੀ ਜੋ ਅਸੀਂ ਲੇਬਰ ਆਫਰ ਲਾਈ ਆ, ਉਹਦੇ ਨਾਲ ਹਰ ਇੱਕ ਕਸਟਮਰ ਨੂੰ ਫਾਇਦਾ ਹੋਊਗਾ ਤੇ ਉਹ ਲਾਸਟ ਤੱਕ ਫਾਇਦਾ ਮਿਲੂਗਾ ਉਹਨੂੰ, ਦੀਵਾਲੀ ਤੱਕ ਦੀਵਾਲੀ ਤੱਕ ਉਸ ਚੀਜ਼ ਦਾ ਫਾਇਦਾ ਮਿਲੂਗਾ ਔਰ ਬਹੁਤ ਜ਼ਿਆਦਾ ਫਰਕ ਪੈ ਜਾਣਾ ਉਸ ਚੀਜ਼ ਨਾਲ।
ਦਵਾ ਦੀਵਾਲੀ ਤੱਕ, ਹੈ ਨਾ ਜੀ? ਹਾਂ। ਹੂੰ
ਤੇ ਕਸਟਮਰ ਨੂੰ ਹਰ ਇੱਕ ਟਾਈਮ ਸਾਡੇ ਅਸੀਂ ਅਵੇਲੇਬਲ ਆ, ਜੋ ਵੀ ਸਮਾਨ ਦੇਵਾਂਗੇ ਅਸੀਂ ਸਾਰਾ ਹਾਲਮਾਰਕ ਦੇਵਾਂਗੇ। ਤੇ ਇਸ ਚੀਜ਼ 'ਤੇ ਅਸੀਂ ਬਾਰ-ਬਾਰ ਤੁਹਾਨੂੰ ਤਾਂ ਹੀ ਦੱਸ ਰਹੇ ਹਾਂ ਵੀ ਜੋ ਸਮਾਨ ਲੈਣਾ ਚਾਹੀਦਾ ਸੋ ਹਾਲਮਾਰਕ ਹੀ ਲੈਣਾ ਚਾਹੀਦਾ।
ਹੂੰ
ਤੁਸੀਂ ਸਾਡੇ ਕੋਲੋਂ ਨਹੀਂ ਕਿਸੇ ਕੋਲੋਂ ਹੋਰ ਵੀ ਖਰੀਦਦੇ ਹੋ ਸੋਨਾ, ਤਾਂ ਬਕਾਇਦਾ ਮੋਹਰ ਦੇਖ ਕੇ ਚੈੱਕ ਕਰਕੇ ਲਿਆ ਕਰੋ, ਨੌਂ ਇੱਕ ਛੇ ਹਾਲਮਾਰਕ ਦੀ ਮੋਹਰ ਲੱਗੀ ਹੋਈ ਹੈਗੀ ਆ ਜਾਂ ਨਹੀਂ ਹੈਗੀ।
ਹੂੰ। ਓਕੇ ਓਕੇ ਅਤੇ ਇਹ ਵੀਡੀਓ ਨੂੰ ਆਪਾਂ ਐਂਡ ਕਰ ਦੇਣਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਫਾਇਦਾ ਹੋ ਜਾਏ। ਜਿਵੇਂ ਵਿਆਹ ਸ਼ਾਦੀ ਦਾ ਸੀਜ਼ਨ ਆ ਗਿਆ, ਤਿਉਹਾਰ ਆ ਗਏ, ਕਿਸੇ ਨੇ ਵੀ ਗੋਲਡ ਬਾਏ ਕਰਨਾ ਤਾਂ ਇੱਕ ਵਾਰ ਬਾਈ ਉਹਨਾਂ ਕੋਲ ਜ਼ਰੂਰ ਪਹੁੰਚੋ। ਤੁਹਾਡੇ ਨਾਲ ਐਡਰੈਸ ਵੀ ਆਪਾਂ ਸਾਰਾ ਸ਼ੇਅਰ ਕਰਤਾ, ਸਕਰੀਨ 'ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।